ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀਆਂ ਕਰਨ ਜਾ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਬਰਸਾਤ ਜਿਹੜੀ ਫਿਰੋਜ਼ਪੁਰ ਵਿੱਚ ਹੋ ਰਹੀ ਆ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਫਿਰੋਜ਼ਪੁਰ ਅੰਦਰ ਭਾਰੀ ਮੀਂਹ ਜਿਹੜਾ ਉਹ ਪੈ ਰਿਹਾ, ਤਾਂ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ, ਉੱਥੇ ਹੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਜਿਹੜਾ ਉਹ ਕਰਨਾ ਪਿਆ, ਕਿਉਂਕਿ ਗਲੀਆਂ ਵਿੱਚ ਪਾਣੀ ਜਿਹੜਾ ਜਮ੍ਹਾਂ ਹੋ ਚੁੱਕਿਆ ਤਾਂ ਲੋਕਾਂ ਨੂੰ ਆਉਣ ਜਾਣ ਲੱਗੇ ਵੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਉੱਥੇ ਹੀ ਰਾਹਗੀਰਾਂ ਦੀ ਗੱਲ ਕਰੀਏ ਤਾਂ ਸੜਕਾਂ ਤੇ ਖੱਡੇ ਜਿਹੜੇ ਆ ਉਹ ਪਏ ਹੋਏ ਆ, ਤਾਂ ਬਰਸਾਤ ਦਾ ਪਾਣੀ ਖੜਾ ਹੋਣ ਕਾਰਨ ਖੱਡੇ ਜਿਹੜੇ ਉਹ ਨਜ਼ਰ ਨਹੀਂ ਆ ਰਹੇ, ਤਾਂ ਲੋਕ ਹਾਦਸਿਆਂ ਦਾ ਸ਼ਿਕਾਰ ਵੀ ਜਿਹੜਾ ਉਹ ਹੋ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨਾ ਭਾਰੀ ਮੀਂਹ ਜਿਹੜਾ ਅੱਜ ਫਿਰੋਜ਼ਪੁਰ ਵਿੱਚ ਪੈ ਰਿਹਾ। ਤਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਇੰਨਾ ਭਾਰੀ ਮੀਂਹ ਅੱਗੇ ਕਦੇ ਨਹੀਂ ਪਿਆ, ਤਾਂ ਸਵੇਰ ਤੋਂ ਹੀ ਭਾਰੀ ਮੀਂਹ ਜਿਹੜਾ ਉਹ ਪੈ ਰਿਹਾ, ਜਿਸ ਕਾਰਨ ਆਵਾਜਾਈ ਵੀ ਜਿਹੜੀ ਆ ਉਹ ਠੱਪ ਹੋਈ ਪਈ ਆ। ਅਗਰ ਦੁਕਾਨਦਾਰੀ ਦੀ ਗੱਲ ਕਰੀਏ ਤਾਂ ਦੁਕਾਨਦਾਰ ਵੀ ਪਰੇਸ਼ਾਨ ਹੋਏ ਪਏ, ਕਿਉਂਕਿ ਦੁਕਾਨਾਂ ਦੇ ਅੱਗੇ ਪਾਣੀ ਜਿਹੜਾ ਉਹ ਇਕੱਠਾ ਹੋਇਆ ਹੋਇਆ, ਤਾਂ ਉਸ ਨਾਲ ਗਾਹਕ ਜਿਹੜਾ ਉਹ ਦੁਕਾਨ ਤੇ ਨਹੀਂ ਆ ਰਿਹਾ, ਤਾਂ ਦੁਕਾਨਦਾਰਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਜਿੱਥੇ ਭਾਰੀ ਬਰਸਾਤ ਹੋ ਰਹੀ ਆ, ਉੱਥੇ ਹੀ ਨਾਲ ਦੀ ਨਾਲ ਹਵਾਵਾਂ ਵੀ ਜਿਹੜੀਆਂ ਉਹ ਤੇਜ਼ ਚੱਲ ਰਹੀਆਂ, ਤਾਂ ਜਿਸ ਨਾਲ ਪੈਦਲ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਕੀ ਕੁਝ ਕਹਿਣਾ ਹੈ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੀਂਹ ਬਹੁਤ ਜ਼ਿਆਦਾ ਪੈ ਗਿਆ, ਬਹੁਤ ਜ਼ਿਆਦਾ ਗਰਮੀ ਸੀ। ਇਸ ਕਰਕੇ ਮੀਂਹ ਕਰਕੇ ਥੋੜ੍ਹਾ ਜਿਹਾ ਮਤਲਬ ਸਾਨੂੰ ਗਰਮੀ ਤੋਂ ਰਾਹਤ ਮਿਲੀ ਹੈ। ਇਹ ਕੁਛ ਸੁਬਾਹ 7 ਕੁ ਵਜੇ, 7, 7:30 ਦੇ ਤਕਰੀਬਨ ਪੈ ਰਿਹਾ ਹੈ ਤੇ ਐਨ ਖੁੱਲ੍ਹ ਕੇ ਮੀਂਹ ਪਿਆ।
ਸੜਕਾਂ ਤੇ ਪਾਣੀ ਖੜਾ ਹੋਇਆ ਹੈ।
ਸੜਕਾਂ 'ਤੇ ਪਾਣੀ ਦਾ ਇਸ ਤਰ੍ਹਾਂ ਕਿ ਮੋਟਰਸਾਈਕਲ, ਸਕੂਟਰ ਸਭ ਲੰਘਣੇ ਬੰਦ ਨੇ ਤੇ ਪੈਦਲ ਹੀ ਜਾ ਸਕਦੇ ਆ।
ਪੈ ਰਿਹਾ ਜੀ ਅੱਜ?
ਬਹੁਤ ਜ਼ਿਆਦਾ ਮੀਂਹ ਹੈ, ਪਾਣੀ ਬਹੁਤ ਜ਼ਿਆਦਾ ਖੜਾ ਬਾਹਰ। ਸਕੂਟਰੀ ਡੋਬੀ, ਸਕੂਟਰੀ ਚੱਲ ਨਹੀਂ ਰਹੀ, ਪਾਣੀ ਬਹੁਤ ਜ਼ਿਆਦਾ ਹੈ।
ਸੜਕਾਂ ਤੇ ਕਾਫੀ ਪਾਣੀ ਖੜਾ ਹੋਇਆ ਹੈ।
ਬਹੁਤ ਜ਼ਿਆਦਾ ਸੜਕਾਂ ਤੇ ਪਾਣੀ ਹੈ।
ਤੇ ਕਦੋਂ ਦਾ ਮੀਂਹ ਪੈ ਰਿਹਾ ਹੈ?
ਮੀਂਹ ਸਵੇਰ ਦਾ ਹੀ ਪੈ ਰਿਹਾ।
ਗਰਮੀ ਤੋਂ ਰਾਹਤ ਮਿਲੀ ਹੈ?
ਗਰਮੀ ਤੋਂ ਬਹੁਤ ਰਾਹਤ ਮਿਲੀ, ਪਾਣੀ ਬਹੁਤ ਜ਼ਿਆਦਾ ਹੋ ਗਿਆ।
ਤਾਂ ਦੁਕਾਨਦਾਰਾਂ ਦਾ ਕੰਮ ਕਿੰਨਾ ਕੁ?
ਦੁਕਾਨਦਾਰਾਂ ਦਾ ਕੰਮ ਖਤਮ ਹੋ ਗਿਆ, ਮੀਂਹ ਤੇ ਪੈ ਗਿਆ ਕਿ ਕੰਮ ਕਿੱਥੋਂ ਚੱਲੇਗਾ?
ਤਾਂ ਹੱਲੇ ਵੀ ਘਣੇ ਬੱਦਲ ਛਾਏ ਹੋਏ ਨੇ।
ਹਜੇ ਘਣੇ ਬੱਦਲ ਪੂਰੇ, ਮੀਂਹ ਪੂਰਾ ਪੈ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਅਜੇ।
ਅੰਕਲ, ਕਿੰਨੀ ਕੁ ਬਾਰਿਸ਼ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ, ਪੁੱਛੋ ਨਾ ਜੀ।
ਕਿੰਨੇ ਦਿਨ ਤੋਂ ਚੱਲ ਰਹੀ ਹੈ, ਪਿੱਛੇ ਮੀਂਹ ਪੈ ਰਿਹਾ ਹੈ?
ਇਹ ਤਾਂ 3-4 ਦਿਨ ਹੋ ਗਏ, ਇਹ ਕੰਮ ਚੱਲੀ ਜਾਂਦਾ। ਕਦੀ ਆ ਗਈ, ਕਦੀ ਚਲੀ ਗਈ, ਕਦੀ ਕਦੀ ਆ ਗਈ, ਕਦੀ ਕਦੀ ਚਲੀ ਗਈ। 2 ਮਿੰਟ ਲੱਗਦੇ, ਇੱਕਦਮ ਮੀਂਹ ਆਉਂਦਾ ਬਸ, ਕੰਮ ਐ ਪਾਣੀ ਗੋਡੇ ਗੋਡੇ ਹੋ ਜਾਂਦਾ। ਸਕੂਟੀ ਸਾਡੀ ਲੋਕਾਂ ਦੀ ਬੰਦ ਹੋ ਜਾਂਦੀ, ਮੋਟਰਸਾਈਕਲ ਬੰਦ ਹੋ ਜਾਂਦੇ ਨੇ।
ਪਾਣੀ ਭਰਿਆ ਹੋਇਆ ਹੈ ਸਰ?
ਹਾਂ, ਭਰਿਆ, ਹੁਣ ਭਰਿਆ ਹੋਇਆ।
ਤੇ ਡਾਕਖਾਨੇ ਦੀ ਸੇਵਾਵਾਂ ਐਵੇਂ ਹੀ ਚੱਲਦੀਆਂ ਰਹਿੰਦੀਆਂ ਮੀਂਹ ਵਿੱਚ?
ਡਾਕਖਾਨੇ ਦਾ ਤਾਂ ਕੰਮ ਹੋਣੇ ਹੋਣੇ, ਜੋ ਮਰਜ਼ੀ ਹੋ ਜਾਵੇ। ਅਸੀਂ ਤਾਂ ਡਾਕ ਹਮ ਤਾਂ ਵੰਡਣੀ ਪੈਣੀ, ਜਿਵੇਂ ਮਰਜ਼ੀ ਹੋਵੇ।
ਭਾਵੇਂ ਜਿੰਨਾ ਮਰਜ਼ੀ ਮੀਂਹ ਹੋਵੇ।
ਹਾਂ, ਭਾਵੇਂ ਮੀਂਹ ਆ ਜਾਏ, ਹਨੇਰੀ ਆ ਜਾਏ, ਜੋ ਮਰਜ਼ੀ ਹੋਵੇ, ਅਸੀਂ ਤਾਂ ਡਾਕ ਵੰਡ ਕੇ ਜਾਣਾ ਇੱਥੋਂ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਸ਼ਮ।
ਵਿੱਚ ਕਿੰਨੀ ਕੁ ਬਾਰਿਸ਼ ਹੋ ਰਹੀ ਹੈ?
ਵਧੀਆ ਹੁੰਦੀ ਪਈ ਆ, ਦਿਨ ਦਾ ਪਈ ਜਾਂਦਾ ਅੱਜ।
ਅੱਜ ਸਵੇਰ ਤੋਂ ਹੀ ਪੈ ਰਿਹਾ ਹੈ?
ਹਾਂਜੀ।
ਇਹ ਗਰਮੀ ਤੋਂ ਰਾਹਤ ਮਿਲੀ ਹੈ?
ਹਾਂਜੀ, ਮਿਲੀ ਜੀ ਪਹਿਲਾਂ।
ਇਹ ਜਦੋਂ ਇੰਨਾ ਮੀਂਹ ਪੈ ਜਾਂਦਾ, ਫਿਰ ਕੰਮ ਤੇ ਕਿੰਨਾ ਕੁ ਅਸਰ ਹੁੰਦਾ ਹੈ?
ਕੰਮ ਮੰਦਾ ਪੈ ਜਾਂਦਾ ਜੀ।
ਹੂੰ।
ਹਾਂਜੀ।
ਜਿਵੇਂ ਹੁਣ ਤੁਸੀਂ ਸਾਰਾ ਦਿਨ ਕੰਮ ਕਰਨਾ ਹੈਗਾ ਤਾਂ ਹੁਣ ਮੀਂਹ ਪੈ ਰਿਹਾ ਹੈ, ਕਿੰਨਾ ਕੁ ਔਖਾ ਹੋ ਜਾਂਦਾ ਹੈ?
ਹਾਂਜੀ ਹਾਂਜੀ। ਬੜਾ ਔਖਾ ਹੋਇਆ, ਕੰਮ ਨਹੀਂ, ਸੌਦਾ ਨਹੀਂ ਵਿਕਦਾ ਜੀ।
ਪਾਣੀ ਵੀ ਭਰਿਆ ਹੁੰਦਾ ਸੜਕਾਂ ਤੇ?
ਪਾਣੀ ਗੋਡੇ ਗੋਡੇ।
ਹੂੰ।